ਟਾਈਲਾਂ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਇੰਟਰਲੌਕ ਟਾਈਲਾਂ ਨੇ। ਇਹ ਮੈਂ ਕਿਸੇ ਦੇ ਮਾਰਨੀਆਂ ਨਹੀਂ ਤੁਹਾਨੂੰ। ਤੇ ਪੰਜਾਬ ਦਾ ਫਰੀਦਕੋਟ ਇਕੱਲਾ ਇੱਕ ਅਜਿਹਾ ਜ਼ਿਲ੍ਹਾ ਹੈ ਜਿੱਥੇ ਲੱਗ ਰਹੀਆਂ ਨੇ। ਫਰੀਦਕੋਟ ਦੇ ਵਿਧਾਇਕ ਨੂੰ ਜਾਂ ਇਹਨਾਂ ਦੇ ਜਿੰਨੇ ਵੀ ਨੁਮਾਇੰਦੇ ਜਾਂ ਕਿੰਨੇ ਵੀ ਆਗੂ ਦੇਖ ਰਹੇ ਨੇ, ਉਹ ਇਸ ਨੂੰ ਸਾਡੀ ਇਸ ਢਾਈ ਮਹੀਨੇ ਦੇ ਕਰੀਬ, 2 ਤੋਂ 2.5 ਮਹੀਨੇ ਹੋ ਚੁੱਕੇ ਨੇ, ਕਿਉਂਕਿ ਸਤੰਬਰ ਤੋਂ ਪਹਿਲਾਂ ਇਹ ਸੜਕਾਂ ਪੱਟੀਆਂ ਗਈਆਂ ਸੀਗੀਆਂ ਤੇ ਉਸ ਸਮੇਂ ਜਿਹੜਾ ਹੈਗਾ ਇੱਥੇ ਗਟਕਾ ਪਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੀਆਂ ਇੰਟਰਲੌਕ ਟਾਈਲਾਂ ਦੀ ਵੇਟ ਕੀਤੀ ਜਾ ਰਹੀ ਸੀ। ਕਰੀਬ 2 ਤੋਂ 2.5 ਮਹੀਨੇ ਸਮੇਂ ਤੋਂ ਬਾਅਦ ਜਿਹੜੀਆਂ ਇੰਟਰਲੌਕ ਟਾਈਲਾਂ ਆ ਚੁੱਕੀਆਂ ਨੇ ਤੇ ਹੁਣ ਜਲਦ ਤੋਂ ਜਲਦ ਇਹਨਾਂ ਨੂੰ ਲਵਾਇਆ ਜਾਵੇ ਤਾਂ ਜੋ ਇੱਕ ਵਾਰ ਫਰੀਦਕੋਟ ਦੇ ਲੋਕ ਕਿਤੇ ਨਾ ਕਿਤੇ ਸਰਕਾਰ ਤੇ ਜਾਂ ਵਿਧਾਇਕ ਤੇ ਸਵਾਲ ਖੜ੍ਹੇ ਕਰਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਇੱਕ ਵਾਰੀ ਵਿਸ਼ਰਾਮ ਲੱਗੇ। ਤੇ ਸਵਾਲ ਉੱਠਦੇ ਨੇ ਕਿ ਫਿਰ ਇਹ ਪ੍ਰਸ਼ਾਸਨ ਤੇ ਸਵਾਲ ਚੁੱਕਦੇ ਨੇ, ਖਬਰਾਂ ਲਾਉਂਦੇ ਨੇ, ਇਹ ਐਂ ਹੁੰਦਾ ਜੋ ਜੋ ਹੁੰਦਾ। ਪਰ ਅਸੀਂ ਟਾਈਲਾਂ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਇੰਟਰਲੌਕ ਟਾਈਲਾਂ ਨੇ। ਇਹ ਮੈਂ ਕਿਸੇ ਦੇ ਮਾਰਨੀਆਂ ਨਹੀਂ, ਤੁਹਾਨੂੰ ਦਿਖਾ ਰਿਹਾ। ਇਹ ਫਰੀਦਕੋਟ 'ਚ ਆ ਚੁੱਕੀਆਂ ਨੇ, ਕਿਉਂਕਿ ਇਹ ਜਿਹੜੀਆਂ ਟਾਈਲਾਂ ਬਣਾਈਆਂ ਗਈਆਂ ਨੇ, ਇਹ 100 MM ਦੀਆਂ ਸਪੈਸ਼ਲ ਟਾਈਲਾਂ ਨੇ ਤੇ ਪੰਜਾਬ ਦਾ ਫਰੀਦਕੋਟ ਇਕੱਲਾ ਇੱਕ ਅਜਿਹਾ ਜ਼ਿਲ੍ਹਾ ਹੈ ਜਿੱਥੇ ਲੱਗ ਰਹੀਆਂ ਨੇ। ਲੱਗ ਕਿੱਥੇ ਰਹੀਆਂ ਨੇ? ਇਹ ਫਰੀਦਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਾਫੀ ਲੰਮੇ ਸਮੇਂ ਤੋਂ ਇਹ ਸੜਕ ਦਾ ਕੰਮ ਚੱਲ ਰਿਹਾ ਸੀ, ਪਰ ਇੱਕ ਪਾਸੇ ਲੱਗ ਚੁੱਕੀਆਂ ਸੀਗੀਆਂ ਤੇ ਦੂਜੇ ਪਾਸੇ ਹੁਣ ਕਰੀਬ 2 ਤੋਂ 2.5 ਮਹੀਨੇ ਹੋ ਚੁੱਕੇ ਆ, ਕੰਮ ਰੁਕਿਆ ਹੋਇਆ ਸੀ। ਕਾਰਨ ਕੀ ਸੀ? ਇਹ ਇੰਟਰਲੌਕ ਟਾਈਲਾਂ, ਜਿਵੇਂ ਅਸੀਂ ਪਹਿਲਾਂ ਦੱਸਿਆ ਕਿ ਪੰਜਾਬ ਦਾ ਪਹਿਲਾ ਜ਼ਿਲ੍ਹਾ ਜਿੱਥੇ ਲੱਗ ਰਹੀਆਂ ਹੈਗੀਆਂ, ਇਸ ਕਾਰਨ ਇਹ ਹਜੇ ਬਣੀਆਂ ਨਹੀਂ ਸੀ ਤੇ ਜਿਸ ਕਾਰਨ ਹੁਣ 2.5 ਮਹੀਨੇ ਦਾ ਸਮਾਂ ਹੋ ਚੁੱਕਿਆ ਸੀ, ਲੋਕਾਂ ਨੂੰ ਕਾਫੀ ਦਿੱਕਤ ਆ ਰਹੀਆਂ ਸੀ, ਮਿੱਟੀ ਉੱਡ ਰਹੀ ਸੀ। ਪਰ ਹੁਣ ਇਹ ਫਰੀਦਕੋਟ ਵਾਸੀਆਂ ਦੀ ਜਿਹੜੀ ਸਮੱਸਿਆ ਉਹ ਹੱਲ ਹੋ ਜੂਗੀ, ਕਿਉਂਕਿ ਸਿਟੀ ਕੋਤਵਾਲੀ ਤੋਂ ਲੈ ਕੇ ਭਾਈ ਕਨ੍ਹਈਆ ਚੌਂਕ ਤੇ ਦੂਜੇ ਪਾਸੇ ਜਿਹੜਾ ਹੈ ਤਲਵੰਡੀ ਰੋਡ ਪਾਸੇ ਜਿਹੜਾ ਸਾਰਾ ਹੀ ਇਹ ਇੰਟਰਲੌਕ ਟਾਈਲਾਂ ਦੇ ਕਾਰਨ ਕੰਮ ਰੁਕਿਆ ਹੋਇਆ ਸੀ। ਅਸੀਂ ਧੰਨਵਾਦ ਕਰਦੇ ਹਾਂ ਫਰੀਦਕੋਟ ਦੇ ਵਿਧਾਇਕ ਦਾ, ਜਿਨ੍ਹਾਂ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਇੰਟਰਲੌਕ ਟਾਈਲਾਂ ਨੂੰ ਲਿਆਂਦਾ ਗਿਆ ਦੁਬਾਰਾ ਫੇਰ। ਕੰਮ ਰੁਕਿਆ ਹੋਇਆ ਸੀ ਕਿਉਂਕਿ ਵਾਰ-ਵਾਰ ਸਵਾਲ ਹੁੰਦੇ ਸੀ, ਸਾਨੂੰ ਵੀ ਸਵਾਲ ਕੀਤੇ ਜਾਂਦੇ ਸੀ, ਅਸੀਂ ਅੱਗੇ ਸਰਕਾਰ ਦੇ ਨੁਮਾਇੰਦਿਆਂ ਨੂੰ ਜਾਂ ਸਰਕਾਰ ਦੇ ਆਗੂਆਂ ਨੂੰ ਕਰਦੇ ਸੀ ਤੇ ਹੁਣ ਇਹ ਆ ਚੁੱਕੀਆਂ ਨੇ। ਹੁਣ ਇੱਕ ਬੇਨਤੀ ਇਹਦੇ ਵਿੱਚ ਇਹ ਵੀ ਆ ਕਿ ਇਹਦੇ ਵੱਲ ਫਰੀਦਕੋਟ ਦੇ ਵਿਧਾਇਕ ਸਾਹਿਬ ਤੇ ਪ੍ਰਸ਼ਾਸਨ ਧਿਆਨ ਦੇਵੇ, ਇਹਨਾਂ ਨੂੰ ਜਲਦ ਤੋਂ ਜਲਦ ਲਵਾਇਆ ਜਾਵੇ, ਪਹਿਲਾਂ ਦੀ ਤਰ੍ਹਾਂ ਕੰਮ ਸਲੋ ਨਾ ਕੀਤਾ ਜਾਵੇ, ਕਿਉਂਕਿ 2.5 ਮਹੀਨੇ ਦਾ ਸਮਾਂ ਪਹਿਲਾਂ ਹੋ ਚੁੱਕਿਆ। ਲੋਕਾਂ ਨੇ ਕੰਮਾਂ ਕਾਰਾਂ ਨੂੰ ਜਾਣਾ ਹੁੰਦਾ, ਇੱਧਰ ਸਿਵਲ ਹਸਪਤਾਲ ਹੈਗਾ, ਕਚਹਿਰੀਆਂ ਹੈਗੀਆਂ, ਮੇਨ ਬਾਜ਼ਾਰ ਆ, ਸਾਰੇ ਪਾਸੇ ਲੋਕਾਂ ਨੂੰ ਜਾਣਾ ਹੁੰਦਾ ਤੇ ਦੂਰ ਤੱਕ ਤੁਸੀਂ ਨਾਲ ਹੀ ਵੇਖਣ ਮਾਰੀਏ ਤਾਂ ਇੰਨੀ ਮਿੱਟੀ ਨਾਲ ਬੁਰਾ ਹਾਲ ਹੋਇਆ ਪਿਆ ਕਿ ਸਾਰੇ ਪਾਸੇ ਜਿਹੜੀ ਭਰੀ ਪਈ ਆ, ਲੋਕਾਂ ਨੂੰ ਔਖ ਦੀ ਦਿੱਕਤ ਬਹੁਤ ਆਉਂਦੀ ਆ। ਲੋਕ ਘਰੋਂ ਬਾਹਰ ਨਹਾ ਕੇ ਨਿਕਲਦੇ ਨੇ। ਹੁਣ ਆਹ ਇੰਟਰਲੌਕ ਟਾਈਲਾਂ ਆਈਆਂ, ਹੁਣ ਕੁਝ ਦਿਨ ਹੀ ਹੋਏ ਆ ਤੇ ਇਹਨਾਂ ਤੇ ਵੀ ਜਿਹੜੀ ਹੈਗੀ ਆ ਮਿੱਟੀ ਝਰੀ ਪਈ ਆ।
ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਤੇ ਫਰੀਦਕੋਟ ਦੇ ਵਿਧਾਇਕ ਨੂੰ ਜਾਂ ਇਹਨਾਂ ਦੇ ਜਿੰਨੇ ਵੀ ਨੁਮਾਇੰਦੇ ਜਾਂ ਕਿੰਨੇ ਵੀ ਆਗੂ ਦੇਖ ਰਹੇ ਨੇ, ਉਹ ਇਸ ਨੂੰ, ਸਾਡੀ ਇਸ ਖਬਰ ਨੂੰ ਆਪਣੇ ਤੇ ਗਲਤ ਪੱਖ ਨਾ ਲੈਣ। ਅਸੀਂ ਸਿਰਫ ਇੱਕ ਮੰਗ ਕਰਨ ਲਈ ਇਹ ਵੀਡੀਓ ਬਣਾਈ ਹੈ ਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ ਹੈ, ਪਹਿਲਾਂ ਥਾਂ ਪੱਟਿਆ ਰਿਹਾ ਹੈਗਾ, ਫਿਰ ਹੁਣ 2.5 ਮਹੀਨੇ ਦੇ ਕਰੀਬ, 2 ਤੋਂ 2.5 ਮਹੀਨੇ ਹੋ ਚੁੱਕੇ ਨੇ, ਕਿਉਂਕਿ ਸਤੰਬਰ ਤੋਂ ਪਹਿਲਾਂ ਇਹ ਸੜਕਾਂ ਪੱਟੀਆਂ ਗਈਆਂ ਸੀਗੀਆਂ ਤੇ ਉਸ ਸਮੇਂ ਜਿਹੜਾ ਹੈਗਾ ਇੱਥੇ ਗਟਕਾ ਪਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੀਆਂ ਇੰਟਰਲੋਕ ਟਾਈਲਾਂ ਦੀ ਵੇਟ ਕੀਤੀ ਜਾ ਰਹੀ ਸੀ। ਕਾਫੀ ਲੰਮੀ ਸਮੇਂ ਤੋਂ ਬਾਅਦ, ਤਕਰੀਬ 2 ਤੋਂ 2.5 ਮਹੀਨੇ ਸਮੇਂ ਤੋਂ ਬਾਅਦ ਜਿਹੜੀਆਂ ਇੰਟਰਲੋਕ ਟਾਈਲਾਂ ਆ ਚੁੱਕੀਆਂ ਨੇ ਤੇ ਹੁਣ ਜਲਦ ਤੋਂ ਜਲਦ ਇਹਨਾਂ ਨੂੰ ਲਵਾਇਆ ਜਾਵੇ ਤਾਂ ਜੋ ਇੱਕ ਵਾਰ ਫਰੀਦਕੋਟ ਦੇ ਲੋਕ ਕਿਤੇ ਨਾ ਕਿਤੇ ਸਰਕਾਰ ਤੇ ਜਾਂ ਵਿਧਾਇਕ ਤੇ ਸਵਾਲ ਖੜ੍ਹੇ ਕਰਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਇੱਕ ਵਾਰੀ ਵਿਸ਼ਰਾਮ ਲੱਗੇ ਤੇ ਲੋਕ ਜੋ ਪਿਛਲੇ ਸਮੇਂ ਦਿੱਕਤਾਂ ਝੱਲ ਰਹੇ ਸੀ ਫਰੀਦਕੋਟ ਦੇ ਲੋਕ, ਉਹਨਾਂ ਨੂੰ ਨਿਜਾਤ ਮਿਲੇ। ਦੇਖਣਾ ਮੀਡੀਆ ਸਵਾਲ ਉੱਠਦੇ ਨੇ ਕਿ ਫਿਰ ਇਹ ਪ੍ਰਸ਼ਾਸਨ ਤੇ ਸਵਾਲ ਚੁੱਕਦੇ ਨੇ, ਖਬਰਾਂ ਲਾਉਂਦੇ ਨੇ, ਇਹ ਐਂ ਹੁੰਦਾ ਜੋ ਜੋ ਹੁੰਦਾ, ਪਰ ਅਸੀਂ ਤਾਂ ਇਹ ਵੀਡੀਓ ਸਿਰਫ ਤੁਹਾਡੇ ਧਿਆਨ ਦੇ ਵਿੱਚ ਲਿਆਉਣ ਲਈ ਕੀਤਾ ਕਿ ਇਸ ਨੂੰ ਜਲਦ ਤੋਂ ਸ਼ੁਰੂ ਕਰੋ। ਇਹ ਇੱਟਾਂ ਹੁਣ ਆ ਚੁੱਕੀਆਂ ਨੇ, ਇੰਟਰਲੋਕ ਟਾਈਲਾਂ ਆ ਚੁੱਕੀਆਂ ਨੇ ਤੇ ਇਹਨੂੰ ਲਾਓ ਤੇ ਤਾਂ ਜੋ ਫਰੀਦਕੋਟ ਦੇ ਲੋਕ ਹੁਣ ਸੇਫ ਮਹਿਸੂਸ ਕਰਨ।